ਹਾਂਜੀ, ਮੈਂ ਜਤਿੰਦਰਪਾਲ ਪੁੱਤਰ ਸ਼ਾਦੀ ਲਾਲ, ਪਿੰਡ ਭਲਾਣ। ਅੱਜ ਮਿਤੀ ਇੱਕੀ ਛੇ ਵੀਹ ਸੌ ਪੱਚੀ, ਦਿਨ ਹੈ ਜੀ ਅੱਜ ਸ਼ਨੀਵਾਰ। ਮੈਂ ਪਿੰਡ ਭਲਾਣ ਦੀ ਚਰਾਨ ਦੀ ਜ਼ਮੀਨ ਦੇ ਵਿੱਚ ਖੜਾ ਜੀ। ਆਹ ਦੇਖੋ, ਪਿੰਡ ਭਲਾਣ ਦੀ ਚਰਾਨ ਦੀ ਜ਼ਮੀਨ ਅਠਾਨਵੇਂ ਨੜਿਨਵੇਂ ਇੱਕ ਸੌ ਦੋ ਦੇ ਨੰਬਰ ਦੇ ਵਿੱਚ ਕਿੱਦਾਂ ਰਾਤ ਦੀ ਨਜਾਇਜ਼ ਮਾਈਨਿੰਗ ਕੀਤੀ ਗਈ ਹੈ ਇਹਨਾਂ ਕ੍ਰੈਸ਼ਰ ਵਾਲਿਆਂ ਦੁਆਰਾ। ਇਹ ਜਿਹੜੀ ਨਜਾਇਜ਼ ਮਾਈਨਿੰਗ ਹੈ, ਇਹ ਸਾਡੇ ਪਿੰਡ ਦੇ ਬੰਦੇ ਰਲੇ ਹੋਏ ਆ ਨਾਲ। ਸਾਡੇ ਪਿੰਡ ਦੇ ਬੰਦੇ ਰਲੇ ਹੋਏ, ਤਿੰਨ ਚਾਰ ਬੰਦੇ ਨਾਲ ਰਲੇ ਹੋਏ ਬੰਦੇ, ਜਿਨ੍ਹਾਂ ਦੁਆਰਾ ਦੋ ਦਿਨ ਤੇ ਤਿੰਨ ਚਾਰ ਦਿਨ ਤੋਂ ਇਹ ਨਜਾਇਜ਼ ਮਾਈਨਿੰਗ ਕਰਾਈ ਜਾ ਰਹੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਪਿੰਡ ਭਲਾਣ ਦੀ ਹੱਦ ਵਾਸਤੇ ਨੰਬਰ ਪਿੰਡ ਭਲਾਣ ਦੀ ਚਰਾਂ ਦਾ ਜੀ। ਇਹ ਜਿਹੜੀ ਸਾਰੀ ਪਟਾ ਚੁੱਕੀ ਹੈ ਜੀ। ਕਮ ਸੇ ਕਮ ਇੱਥੇ ਸੱਤ ਅੱਠ ਸੌ ਟਿੱਪਰ ਚੱਕ ਲਿਆ ਜੀ ਦੋ ਦਿਨ 'ਚ। ਪੰਜ ਪੰਜ ਛੇ ਛੇ ਮਸ਼ੀਨਾਂ ਲੱਗਦੀਆਂ। ਰਾਤ ਵੀ ਤਿੰਨ ਕਬੈਲਕੋ ਲੱਗੀਆਂ ਸੀਗੀਆਂ, ਇੱਕ ਹੰਡੋਈ ਮਸ਼ੀਨ ਲੱਗੀ, ਪਰਸੋਂ ਵੀ ਇਹੀ ਲੱਗੀਆਂ ਸੀਗੀਆਂ ਜੀ। ਆਹ ਤੁਸੀਂ ਦੇਖ ਸਕਦੇ ਹੋ, ਪਿੰਡ ਭਲਾਣ ਦੀ ਚਰਾਂ ਦੀ ਜ਼ਮੀਨ ਦੇ ਵਿੱਚ ਕਿੱਦਾਂ ਨਜਾਇਜ਼ ਮਾਈਨਿੰਗ ਕੀਤੀ ਗਈ ਹੈ। ਜੇ ਪਹਿਲਾਂ ਕੋਈ ਨਜਾਇਜ਼ ਮਾਈਨਿੰਗ ਕਰਾਉਂਦਾ ਤਾਂ ਆਪਣੀ ਜ਼ਮੀਨ ਮੁੱਲ ਲੈ ਕੇ ਉਹਦੇ ਵਿੱਚ ਨਜਾਇਜ਼ ਮਾਈਨਿੰਗ ਕਰਵਾਉਂਦਾ ਸੀਗਾ, ਪਰ ਆਹ ਤਾਂ ਜਮਾਂ ਹੀ ਸ਼ਰਮ ਹੀ ਲਾਹ ਦਿੱਤੀ ਚੱਕੀ ਹੈ ਜੀ ਇਹਨਾਂ ਨੇ, ਸ਼ਰਮ ਹੀ ਲਾਹ ਚੁੱਕੀ ਹੈ ਜੀ। ਆਹ ਦੇਖੋ ਜੀ, ਕਿੱਦਾਂ ਇੱਥੇ ਪਿੰਡ ਭਲਾਣ ਦੀ ਦਫਾ ਚਾਰ ਦੀ ਜ਼ਮੀਨ ਚਰਾਂ ਦੇ ਵਿੱਚ, ਆਹ ਦੇਖੋ ਜੀ, ਪੋਕਲੈਨਾਂ ਦੀ ਨਿਸ਼ਾਨੀਆਂ ਜੀ। ਆਹ ਤੁਸੀਂ ਦੇਖ ਸਕਦੇ ਹੋ ਪੋਕਲੈਨਾਂ ਦੀ ਨਿਸ਼ਾਨੀਆਂ, ਜਿਸ ਦੇ ਵਿੱਚ ਇਹਨਾਂ ਕ੍ਰੈਸ਼ਰਾਂ ਦਰ ਤਿੰਨ ਕਬੈਲਕੋ ਲੱਗੀਆਂ ਸੀਗੀਆਂ, ਇੱਕ ਹੰਡੋਈ ਮਸ਼ੀਨ ਲੱਗੀ ਸੀਗੀ। ਇਹ ਜਿਹੜੀ ਨਜਾਇਜ਼ ਮਾਈਨਿੰਗ ਹੈ, ਸਾਡੇ ਪਿੰਡ ਦੇ ਬੰਦੇ ਕਰਾ ਰਹੇ ਆ ਜੀ। ਇਹ ਮੈਂ ਬੰਦੇ ਦਾ ਨਾਮ ਵੀ ਲਵਾਂਗਾ ਜਿਹਨੇ ਜਿਹੜੇ ਜਿਹੜੇ ਕਰਾ ਰਹੇ ਆ। ਇੱਕ ਦੋ ਬੰਦੇ ਬਾਹਰ ਰਲੇ ਆ ਜੀ ਨਾਲ। ਆਹ ਤੁਸੀਂ ਦੇਖ ਸਕਦੇ ਹੋ, ਇਹ ਸਾਨੂੰ ਪਾਗਲ ਬਣਾ ਰਹੇ ਆ ਜੀ। ਰਾਤ ਨੂੰ ਕਹਿੰਦੇ ਅਸੀਂ ਰਾਖੀ ਕਰਦੇ, ਰਾਖੀ ਨਹੀਂ ਕਰਦੇ ਇਹ। ਇਹ ਰਾਤ ਨੂੰ ਨਜਾਇਜ਼ ਮਾਈਨਿੰਗ ਕਰਾ ਰਹੇ ਆ। ਦੇਖੋ ਜੀ, ਚਰਾਂਦ, ਪਿੰਡ ਭਲਾਣ ਦੀ ਚਰਾਂਦ ਦਾ ਕੀ ਹਾਲ ਕਰ ਚੁੱਕਿਆ ਛੱਡਿਆ ਜੀ ਇਹਨਾਂ ਨੇ। ਆਹ ਦੇਖੋ, ਇਹਨਾਂ ਕ੍ਰੈਸ਼ਰਾਂ ਦੁਆਰਾ ਕਿਆ ਹਾਲ ਕੀਤਾ ਜੀ ਦਾ। ਇਹ ਜਿਹੜੀ ਨਜਾਇਜ਼ ਮਾਈਨਿੰਗ ਹੈ, ਸਾਡੇ ਪਿੰਡ ਦੇ ਬੰਦੇ ਰਲੇ ਵੇ ਜੀ, ਪੰਜ ਚਾਰ ਬੰਦੇ ਰਲੇ ਵੇ ਸਾਡੇ ਪਿੰਡ ਦੇ। ਇਹ ਤਾਂ ਕਹਿੰਦੇ ਅਸੀਂ ਚਰਾਂਦ ਬਚਾਉਂਦੇ ਆ। ਦੇਖੋ, ਚਰਾਂਦ ਬਚਦੀ ਏ? ਅੱਜ ਤੱਕ ਇਹ ਜਿਹੜੀ ਨਜਾਇਜ਼ ਮਾਈਨਿੰਗ ਇੰਨੀ, ਕਦੇ ਸੰਜੂ ਵੀ ਸਰਪੰਚ ਰਿਹਾ, ਹੋਰ ਵੀ ਸਰਪੰਚ ਰਹੇ, ਪਰ ਕਦੇ ਆਹ ਕੰਮ ਨਹੀਂ ਹੋਇਆ ਜੋ ਹੁਣ ਹੋ ਰਿਹਾ ਹੈ। ਮੈਂ ਇੱਕ ਗੱਲ ਤਾਂ ਕਹਿ ਰਿਹਾ ਕਿ ਜੋ ਸਾਡਾ ਸਰਪੰਚ ਹੈ, ਪੰਚਾਇਤ ਹੈ, ਇਹ ਇਮਾਨਦਾਰ ਹੈ। ਇਹਨਾਂ ਦੇ ਬਾਰੇ ਨਹੀਂ ਮੈਂ ਕਹਿ ਰਿਹਾ ਵੀ ਬੇਈਮਾਨ ਗੇ, ਇਹ ਬੰਦੇ ਇਮਾਨਦਾਰ ਹੈ। ਇਹ ਜਿਹੜੇ ਨਜਾਇਜ਼ ਮਾਈਨਿੰਗ, ਸਾਡੇ ਪਿੰਡ ਦੇ ਪੰਜ ਚਾਰ ਬੰਦੇ ਰਲੇ ਵੇ ਜੀ ਨਾਲ ਇਹਨਾਂ ਦਾ। ਮੇਰੀ ਮਾਈਨ ਇਹਨਾਂ ਨੂੰ ਮਾਈਨਿੰਗ ਵਿਭਾਗ ਤੇ ਪੁਲਿਸ ਵਿਭਾਗ ਨੂੰ ਬੇਨਤੀ ਹੈ ਕਿ ਇਸ ਦੀ ਚੈਕਿੰਗ ਕਰਕੇ, ਇਹਨਾਂ ਕ੍ਰੈਸ਼ਰ ਵਾਲਿਆਂ ਦਾ ਸਟਾਕ ਚੈੱਕ ਕਰਕੇ ਇਹਨਾਂ ਕ੍ਰੈਸ਼ਰ ਵਾਲਿਆਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਆਹ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਰਾਤ ਦੀ ਇੱਥੇ ਦੋ ਦਿਨ ਤੋਂ ਨਜਾਇਜ਼ ਮਾਈਨਿੰਗ ਚੱਲ ਰਹੀ ਹੈ ਪਿੰਡ ਭਲਾਣ ਦੀ ਚਰਾਨ ਦੇ ਵਿੱਚ। ਮੇਰੀ ਮਾਈਨਿੰਗ ਵਿਭਾਗ ਤੇ ਪੁਲਿਸ ਵਿਭਾਗ ਨੂੰ ਬੇਨਤੀ ਹੈ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਜੇ ਤੁਸੀਂ ਨਹੀਂ ਕਾਰਵਾਈ ਕਰਨੀ ਤਾਂ ਮੈਂ ਤੁਹਾਡੇ ਖਿਲਾਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਬਾਈ ਨੇਮ ਰਿਟ ਪਾਵਾਂ। ਐਸਡੀਓ, ਐਕਸ ਜੇਈ, ਜੋ ਵੀ ਇੱਥੇ ਦੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਇੱਥੇ ਨਜਾਇਜ਼ ਮਾਈਨਿੰਗ ਰੋਕਣ ਦੀ। ਧੰਨਵਾਦ, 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 ਧੰਨਵਾਦ। ਮੇਰੀ ਮਾਈਨਿੰਗ ਵਿਭਾਗ ਪੁਲਿਸ ਵਿਭਾਗ ਨੂੰ ਬੇਨਤੀ ਹੈ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ ਜੀ।